ਹਾਂਜੀ, ਜੋ ਮੈਂ ਅੱਜ ਦੀ ਵੀਡੀਓ ਬਣਾਉਣ ਜਾ ਰਿਹਾ, ਇਹ ਵੀਡੀਓ ਆ ਕਿ ਜਿਹੜੇ ਸਾਡੇ ਲੋਕ ਆ ਨਾ, ਇਹ ਕਿਸੇ ਨੂੰ ਵੀ ਨਹੀਂ ਬਖਸ਼ਦੇ। ਇਹਨਾਂ ਨੂੰ ਇਹਨਾਂ ਦੇ ਮੂੰਹ 'ਚੋਂ ਜੋ ਆਇਆ ਇਹਨਾਂ ਨੇ ਬੋਲੀ ਜਾਣਾ ਹੁੰਦਾ। ਪਰ ਮੈਂ ਇੱਕ ਗੱਲ ਕਹੂੰਗਾ, ਜੋ ਤੁਸੀਂ ਕੋਈ ਚੰਗਾ ਕਰਦੇ ਹੋ ਜਾਂ ਤੁਹਾਨੂੰ ਜਿਹੜਾ ਚੰਗਾ ਲੱਗਦਾ, ਬਸ ਉਹ ਕਰਦੇ ਰਹੋ। ਉਹ ਜਿਵੇਂ ਇੱਕ ਕਹਾਵਤ ਬਣੀ ਹੈ ਕੁੱਤਿਆਂ ਤੇ ਹਾਥੀ ਵਾਲੀ, ਹਾਥੀ ਆਪਦੀ ਮਸਤ ਚਾਲ ਚੱਲਦਾ ਰਹਿੰਦਾ। ਸੋ ਇਸੇ ਤਰ੍ਹਾਂ ਨਾਲ ਹਾਥੀਆਂ ਵਾਂਗੂ ਮਸਤ ਰਹਿ ਕੇ ਆਪਦੀ ਚਾਲ ਚੱਲੀ ਜਾਇਆ ਕਰੋ, ਕਿਸੇ ਜਨਤਾ ਦੀ ਪਰਵਾਹ ਨਾ ਕਰੋ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਬਜ਼ੁਰਗ ਤੇ ਉਸ ਦਾ ਕੋਈ ਲਗਭਗ ਬਾਰਾਂ ਪੰਦਰਾਂ ਸਾਲ ਦਾ ਇੱਕ ਬੱਚਾ ਸੀ। ਉਹਨਾਂ ਨੇ ਇੱਕ ਬਹੁਤ ਹੀ ਚੰਗਾ ਆਲੀਸ਼ਾਨ ਘੋੜਾ ਖਰੀਦਿਆ। ਬੜੇ ਮਹਿੰਗੇ ਉੱਚੇ ਦਾਮ ਦਾ ਕੀਮਤੀ ਘੋੜਾ ਖਰੀਦ ਕੇ ਉਹ ਤਬੇਲੇ ਦੇ ਵਿੱਚੋਂ ਲੈ ਕੇ ਤੁਰੇ ਜਾ ਰਹੇ ਸੀ। ਤਾਂ ਉਸ ਦੇ ਨਗਰ ਦੇ ਕੁਝ ਪੰਜ ਸੱਤ ਬੰਦੇ ਬੈਠੇ ਸੀ, ਉਹ ਕਹਿੰਦੇ, ਦੇਖੋ ਯਾਰ ਕਿੰਨੇ ਮੂਰਖ ਹੈ, ਕਿੰਨਾ ਕੀਮਤੀ ਤੇ ਆਲੀਸ਼ਾਨ ਘੋੜਾ ਹੈ, ਤੇ ਬਜ਼ੁਰਗ ਤੇ ਬੱਚਾ ਦੋਨੇ ਤੁਰੇ ਜਾਂਦੇ ਆ, ਵੀ ਘੋੜਸਵਾਰੀ ਕਿਉਂ ਨਹੀਂ ਕਰਦੇ ਯਾਰ, ਇਹਨਾਂ ਨੂੰ ਅਕਲ ਨਹੀਂ। ਉਹਨਾਂ ਨੇ ਇਹ ਗੱਲ ਸੁਣੀ ਤੇ ਬਜ਼ੁਰਗ ਨੇ ਆਪਣੇ ਬੱਚੇ ਨੂੰ ਘੋੜੇ ਤੇ ਬਹਾਤਾ ਤੇ ਆਪ ਘੋੜੇ ਦੇ ਅੱਗੇ ਅੱਗੇ ਤੁਰ ਪਿਆ। ਜਦੋਂ ਅਗਲੇ ਨਗਰ ਵਿੱਚ ਗਏ ਤਾਂ ਉੱਥੇ ਕੁਝ ਬੈਠੇ ਹੋਏ ਬੰਦਿਆਂ ਨੇ, ਜਿਵੇਂ ਆਪਾਂ ਖੁੰਡਾਂ ਤੇ ਬੈਂਚਾਂ ਤੇ ਬੈਠ ਜਾਂਦੇ ਹਾਂ, ਉਹ ਕਹਿੰਦੇ, ਯਾਰ ਇਹ ਬੱਚਾ ਕਿੱਡਾ ਕਮਲਾ ਹੈ, ਆਪ ਰਾਜਾ ਨਵਾਬ ਬਣਿਆ ਬੈਠਾ ਤੇ ਉਸ ਦਾ ਬਜ਼ੁਰਗ ਪਿਤਾ ਜੋ ਮਸਾਂ ਚੱਲਦਾ ਉਹ ਥੱਲੇ ਪੈਦਲ ਤੁਰਿਆ ਜਾਂਦਾ ਤੇ ਆਪ ਘੋੜੇ ਤੇ ਬੈਠਾ, ਇਹਨੂੰ ਕੋਈ ਸੰਗ ਸ਼ਰਮ ਨਹੀਂ ਆਉਂਦੀ। ਉਹ ਫੇਰ ਇਹ ਸੁਣ ਕੇ ਉੱਥੋਂ ਤੁਰ ਪਏ। ਅੱਗੇ ਜਾ ਕੇ ਬੱਚਾ ਉਤਰ ਗਿਆ ਤੇ ਉਹ ਬਜ਼ੁਰਗ ਘੋੜੇ ਤੇ ਬੈਠ ਗਿਆ। ਜਦੋਂ ਫਿਰ ਅਗਲੇ ਪਿੰਡ ਗਏ ਤਾਂ ਫਿਰ ਖੁੰਡਾਂ ਵਾਲੇ ਲੋਕ ਕੀ ਕਹਿੰਦੇ ਆ? ਕਹਿੰਦੇ, ਦੇਖੋ ਯਾਰ, ਆਪ ਨਵਾਬ ਬਣਿਆ ਬੈਠਾ ਬੁੜਾ ਤੇ ਛੋਟਾ ਜਿਹਾ ਬੱਚਾ ਵਿਚਾਰਾ ਤੁਰਿਆ ਜਾਂਦਾ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਬੱਚੇ ਨੂੰ ਤੋਰੀ ਜਾਂਦਾ ਤੇ ਆਪ ਮਹਾਰਾਜਾ ਬਣਿਆ ਘੋੜੇ ਤੇ ਬੈਠਾ। ਉਹਨਾਂ ਨੇ ਇਹ ਵੀ ਗੱਲ ਸੁਣੀ। ਫਿਰ ਉਹ ਪਿੰਡ ਟੱਪ ਕੇ ਦੋਨੇ ਪਿਓ ਪੁੱਤ ਘੋੜੇ ਦੇ ਉੱਪਰ ਬੈਠ ਗਏ ਵੀ ਹੁਣ ਤਾਂ ਇਹਨਾਂ ਲੋਕ ਕੁਛ ਕਹਿਣਗੇ। ਜਦੋਂ ਅਗਲੇ ਪਿੰਡ ਗਏ ਤਾਂ ਖੁੰਡਾਂ ਤੇ ਬੈਠੇ ਲੋਕਾਂ ਨੇ ਦੇਖਿਆ, ਉਹ ਫੇਰ ਕਹਿਣ ਲੱਗੇ, ਯਾਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਇੱਕ ਨਿਰਦਈ ਘੋੜੇ ਦੇ ਉੱਪਰ ਬੈਠੇ ਐ, ਦੋਨਾਂ ਦਾ ਭਾਰ ਬਹੁਤ ਹੋਊਗਾ, ਵਿਚਾਰਾ ਕਿਵੇਂ ਚੱਕਦਾ ਹੋਊਗਾ, ਇਹਨਾਂ ਨੂੰ ਕੋਈ ਸੰਗ ਸ਼ਰਮ ਹੀ ਨਹੀਂ, ਇੱਕ ਜਣਾ ਤੁਰ ਪੈਣ, ਇਹ ਦੋਨੇ ਘੋੜੇ ਦੇ ਉੱਤੇ ਘੋੜਸਵਾਰੀ ਕਰਦੇ ਜਾ ਰਹੇ ਆ। ਜਦੋਂ ਘਰ ਪਹੁੰਚ ਗਏ ਤਾਂ ਬੱਚਾ ਕਹਿੰਦਾ, ਪਿਤਾ ਜੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਦੋਂ ਆਪਾਂ ਘੋੜਾ ਲੈ ਕੇ ਤਬੇਲੇ 'ਚੋਂ ਚੱਲੇ ਸੀ ਤਾਂ ਉਦੋਂ ਲੋਕਾਂ ਨੇ ਕਿਹਾ ਸੀਗਾ ਕਿ ਇਹ ਦੋਨੇ ਮੂਰਖ ਹੈ, ਘੋੜਸਵਾਰੀ ਕਿਉਂ ਨਹੀਂ ਕਰਦੇ, ਤੇ ਜੇ ਤੁਸੀਂ ਮੈਨੂੰ ਉੱਪਰ ਬਿਠਾਤਾ ਫੇਰ ਕਹਿੰਦੇ ਸੀ ਇਹ ਰਾਜਾ ਬਣਿਆ ਬੈਠਾ ਤੇ ਬਜ਼ੁਰਗ ਪਿਤਾ ਪੈਦਲ ਚੱਲ ਰਿਹਾ। ਜਦੋਂ ਤੁਸੀਂ ਘੋੜੇ ਤੇ ਬੈਠ ਗਏ ਫਿਰ ਉਹ ਕਹਿੰਦੇ ਵੀ ਇਹ ਆਪ ਬੁੜਾ ਰਾਜਾ ਬਣਿਆ ਬੈਠਾ, ਮਹਾਰਾਜਾ ਵਾਲੀ ਟੌਰ ਬਣਾਈ ਬੈਠਾ ਤੇ ਛੋਟਾ ਜਿਹਾ ਬੱਚਾ ਜਿਹੜਾ ਵਿਚਾਰਾ ਉਹ ਪੈਦਲ ਜਾ ਰਿਹਾ।
ਤੇ ਜਦੋਂ ਆਪਾਂ ਅਗਲੇ ਪਿੰਡ ਦੋਨੋਂ ਬੈਠ ਗਏ ਪਿਓ ਪੁੱਤ, ਤਾਂ ਲੋਕ ਕਹਿੰਦੇ ਕਿ ਇਹ ਕਿੱਡੇ ਨਿਰਦਈ ਹੈ, ਇਸ ਜਾਨਵਰ ਦੇ ਉੱਪਰ ਬੈਠਿਆ ਇੰਨਾ ਇਹਨਾਂ ਦਾ ਭਾਰ ਹੈ। ਮੈਨੂੰ ਗੱਲ ਨਹੀਂ ਸਮਝ ਆਈ ਪਿਤਾ ਜੀ, ਉਹ ਕੀ ਕਹਿੰਦੇ ਸੀ? ਉਹ ਬਜ਼ੁਰਗ ਬੇ- ਬੁੜਾ ਕਹਿਣ ਲੱਗਾ, ਪੁੱਤਰ, ਇਹ ਇੱਕ ਐਸੀ ਦੁਨੀਆ, ਐਸਾ ਸੰਸਾਰ ਹੈ, ਤੁਸੀਂ ਜੋ ਮਰਜ਼ੀ ਕਰੋ ਨਾ ਕਰੋ, ਭਾਵੇਂ ਕਿੰਨਾ ਵੀ ਚੰਗਾ ਕਰੋ, ਇਹਨਾਂ ਲੋਕਾਂ ਨੇ ਤਾਂ ਕੁਛ ਨਾ ਕੁਛ ਬੋਲਦੇ ਰਹਿਣਾ। ਪੁੱਤਰ, ਜਿਵੇਂ ਤੈਨੂੰ ਆਪਦੀ ਜ਼ਿੰਦਗੀ ਵਿੱਚ ਚੰਗਾ ਲੱਗੇ ਤੂੰ ਉਵੇਂ ਕਰਦਾ ਰਹੀਂ, ਪਰ ਕਰੀਂ ਚੰਗਾ। ਜੋ ਚੰਗਾ ਕਰੇਗਾ, ਲੋਕ ਬਹੁਤ ਉਹਦੇ ਤੇ ਵੀ ਕਿੰਤੂ ਪਰੰਤੂ ਕਮੈਂਟ ਕਰਨਗੇ, ਤੋ ਪਰ ਤੂੰ ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ, ਚੰਮੇ ਚੰਗੇ ਕੰਮ ਕਰਦਾ ਕਰਦਾ ਆਪਦੀ ਜ਼ਿੰਦਗੀ ਗੁਜ਼ਾਰਦਾ ਰਹੀਂ। ਸੋ ਮੇਰੇ ਸਤਿਕਾਰਯੋਗ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਮਾਤਾਵੋ, ਜਿਨ੍ਹਾਂ ਨੂੰ ਇਹ ਮੇਰੀ ਵੀਡੀਓ ਚੰਗੀ ਲੱਗੇ ਜਾਂ ਇਸ ਤੋਂ ਕੋਈ ਸਿੱਖਿਆ ਮਿਲਦੀ ਹੋਵੇ ਤਾਂ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੁਰੂ ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।